ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੀ ਹੋਸਟ ਨੀਲਮ ਕੌਰ ਤੇ ਮੈਂ TV ਚੁਰਾਸੀ ਦੇ ਸਾਰੇ ਦਰਸ਼ਕਾਂ ਤੇ ਸਰੋਤਿਆਂ ਦਾ ਦਿਲੀ ਸਵਾਗਤ ਕਰਦੀ ਹਾਂ ਪ੍ਰੋਗਰਾਮ ਸੱਚੋ ਸੱਚ ਵਿੱਚ, ਜੋ ਇਸ ਪ੍ਰੋਗਰਾਮ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠ ਕੇ ਦੇਖਦੇ ਸੁਣ ਰਹੇ ਨੇ। ਤੇ ਰੋਜ਼ਾਨਾ ਦੀ ਤਰ੍ਹਾਂ ਤੁਹਾਡੇ ਤੇ ਸਾਡੇ ਹਰਮਨ ਪਿਆਰੇ Dr.Amarjit Singh ਜੀ ਮੇਰੇ ਨਾਲ ਬੈਠੇ ਹੋਏ ਨੇ। ਆਓ ਨਾਲ ਮਿਲ ਕੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਜੀ doctor Sahib, welcome to our show.
Thank you so much.
ਜੀ ਡਾਕਟਰ ਸਾਹਿਬ, ਅੱਜ ਸੱਤ ਜਨਵਰੀ ਦੋ ਹਜ਼ਾਰ ਸੋਲਾਂ, ਤੇਈ ਪੋਹ ਨਾਨਕਸ਼ਾਹੀ ਸੰਮਤ ਪੰਜ ਸੌ ਸੰਤਾਲੀ ਦਾ ਦਿਨ ਹੈ ਤੇ ਡਾਕਟਰ ਸਾਹਿਬ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ ਅੱਜ ਦੇ ਅਹਿਮ ਵਿਸ਼ਿਆਂ ਨਾਲ।
ਦੇਖੋ, ਅੱਜ ਬਹੁਤ ਸਾਰੀਆਂ ਈਮੇਲਸ ਪਾਈਲ ਅਪ ਹੋਈਆਂ ਹੋਈਆਂ ਨੇ ਪਿਛਲੇ ਦਿਨਾਂ ਦੀਆਂ, ਸੋ ਅੱਜ ਅਸੀਂ ਇਹ ਸੈਗਮੈਂਟ ਈਮੇਲਸ ਨੂੰ ਹੀ ਸਰੈਂਡਰ ਕਰਦੇ ਹਾਂ।
ਜੀ ਜੀ।
ਪਰ ਇੱਕ ਦੋ ਅਨਾਉਂਸਮੈਂਟਸ ਮੈਂ ਜ਼ਰੂਰ ਕਰਨਾ ਚਾਹੁੰਦਾ ਹਾਂ। ਜਿਵੇਂ ਪਠਾਨਕੋਟ ਦੇ ਉੱਤੇ ਹੋਏ ਹਮਲੇ ਨੂੰ ਲੈ ਕੇ ਕਾਫੀ ਚਰਚਾ ਹੈ, ਬਹੁਤ ਸਾਰੇ ਐਕਸਪਰਟ ਵੀ ਟੀਵੀ ਦੇ ਉੱਤੇ ਆ ਕੇ ਬੈਠਦੇ ਨੇ, ਹਰ ਕੋਈ ਆਪੋ ਆਪਣੀ ਰਾਏ ਦੇ ਰਿਹਾ। ਔਰ punjab ਦੇ ਕੁਝ ਐਕਸਪਰਟਸ ਨੇ, ਇੱਕ ਰਿਟਾਇਰਡ ਮੇਜਰ ਜਨਰਲ ਰਾਜਕੁਮਾਰ ਨੇ ਪਿਛਲੇ ਦਿਨਾਂ 'ਚ ਕਿਹਾ ਵੀ ਜਿਹੜਾ ਸੱਤਰ ਘੰਟਾ ਇਹ ਚੱਲਿਆ ਆਪਰੇਸ਼ਨ ਹੈ, ਉਹ ਤਾਂ ਦੋ ਢਾਈ ਘੰਟੇ 'ਚ ਖਤਮ ਹੋ ਜਾਣਾ ਚਾਹੀਦਾ ਸੀ, ਔਰ ਉੱਥੇ ਕਿਸੇ ਨੂੰ ਕੋਈ ਪਤਾ ਨਹੀਂ ਸੀ ਲੱਗ ਰਿਹਾ ਕੀ ਹੋ ਰਿਹਾ, ਵੀ ਜੇ ਪੰਜਾਹ ਹਜ਼ਾਰ ਫੌਜ ਪਠਾਨਕੋਟ ਏਰੀਆ 'ਚ ਮੌਜੂਦ ਸੀ ਤੇ ਕੀ ਕਾਰਨ ਸੀ ਕਿ ਦਿੱਲੀ ਤੋਂ ਸਪੈਸ਼ਲ ਕਮਾਂਡੋ ਭੇਜੇ ਗਏ। ਸੋ ਜ਼ਾਹਰ ਹੈ ਕਿ ਜਿੰਨਾ ਮਰਜ਼ੀ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਗਈ, ਬਹਾਦਰ ਸਪੂਤ ਫੌਜੀਆਂ ਨੂੰ ਸ਼ਹੀਦਾਂ ਦੇ ਨਾਂ ਥੱਲੇ ਬਹੁਤ ਸਾਰਾ ਪੈਸਾ ਅੱਡ ਅੱਡ ਸਰਕਾਰਾਂ ਨੇ, ਕੇਰਲਾ ਸਰਕਾਰ, ਹਰਿਆਣਾ ਸਰਕਾਰ, punjab ਸਰਕਾਰ ਨੇ ਅਨਾਉਂਸ ਕੀਤਾ, ਪਰ ਕੁੱਲ ਮਿਲਾ ਕੇ ਇਹ ਹੁਣ ਹਕੀਕਤ ਸਾਹਮਣੇ ਹੈ ਕਿ ਬਾਕੀ ਤਾਂ ਇਹ ਚਰਚਾ ਚੱਲ ਹੀ ਰਹੀ ਹੈ ਕਿ ਕੌਣ ਇਸ ਦੇ ਬਿਹਾਈਂਡ ਹੋ ਸਕਦਾ ਹੈ ਜਾਂ ਕੀ ਕੀ ਪਾਰਟ ਨੇ, ਲੇਕਿਨ ਕਿਵੇਂ ਭਾਰਤੀ ਫੌਜ, ਸੁਰੱਖਿਆ ਦਸਤੇ ਔਰ ਸੈਂਟਰ ਗਵਰਨਮੈਂਟ, ਹੋਮ ਮਿਨਿਸਟਰ ਸਾਰੇ ਹੀ ਵੱਖੋ ਵੱਖਰੀ ਬੋਲੀ ਬੋਲ ਰਹੇ ਸੀ।
ਜੀ।
ਇਹ ਗੱਲ ਉਹਨਾਂ ਦੇ ਮੀਡੀਆ ਨੇ ਔਰ ਉਹਨਾਂ ਦੇ ਜਿਹੜੇ ਹੋਰ ਕ੍ਰੈਡੀਬਲ ਐਕਸਪਰਟਸ ਨੇ ਉਹਨਾਂ ਨੇ ਵੀ ਕਬੂਲਣੀ ਸ਼ੁਰੂ ਕੀਤੀ ਹੈ। ਔਰ ਅੱਜ ਅਸੀਂ ਜਿਹੜਾ T V eighty-four news part ਹੋਏਗਾ, ਉਹਦੇ 'ਚ ਸਾਬਕਾ ਡਾਇਰੈਕਟਰ ਜਨਰਲ ਪ੍ਰਿਜ਼ਨਸ punjab, ਜਿਹੜੇ ਕਿਸੇ ਵੇਲੇ ਡਾਇਰੈਕਟਰ ਜਨਰਲ ਇੰਟੈਲੀਜੈਂਸ ਵੀ ਰਹੇ, ਸ਼ਸ਼ੀਕਾਂਤ, ਜਿਨ੍ਹਾਂ ਨੇ ਪਿਛਲੇ ਦਿਨਾਂ 'ਚ ਬਿਆਨ ਦਿੱਤਾ ਸੀ ਇਸ ਪਠਾਨਕੋਟ ਹਮਲੇ ਨੂੰ ਲੈ ਕੇ ਕਿ ਇਹ ਡਰੱਗ ਮਾਫੀਏ ਦਾ ਕੰਮ ਹੈ।
ਜੀ
ਔਰ ਇਹ ਵੀ ਚਰਚਾ ਚੱਲ ਰਹੀ ਹੈ ਕਿ ਇਸ ਡਰੱਗ ਮਾਫੀਏ ਦੇ ਨਾਲ ਜਿਹੜੇ ਮਾਝੇ ਦੇ ਇੱਕ ਮਿਨਿਸਟਰ ਦਾ ਸਬੰਧ ਹੈ, ਐਸ ਪੀ ਸੁਲਿੰਦਰ ਸਿੰਘ, ਜਿਹਨੇ ਕਿਹਾ ਕਿ ਜੀ ਮੈਂ ਤਾਂ ਅੱਧੀ ਰਾਤ ਉੱਥੇ ਮਜ਼ਾਰ ਤੇ ਮੱਥਾ ਟੇਕਣ ਗਿਆ ਸੀ ਬਾਰਡਰ ਤੇ, ਬਿਨਾਂ ਕਿਸੇ ਕੌਪ ਤੋਂ ਔਰ ਹਥਿਆਰ ਤੋਂ, ਤੇ ਉੱਤੇ ਨੀਲੀ ਬੱਤੀ ਲੱਗੀ। ਤੇ ਇਹ ਵੀ ਆਇਆ ਕਿ ਉਹ ਇਨ ਬਿਟਵੀਨ ਇੱਕ ਵਜ਼ੀਰ ਨੂੰ ਮਿਲਿਆ। ਸੋ ਕੁੱਲ ਮਿਲਾ ਕੇ ਇਹ ਪਾਰਟ ਤਾਂ ਹੈ ਹੀ ਚੱਲ ਰਿਹਾ, ਲੇਕਿਨ ਸ਼ਸ਼ੀਕਾਂਤ ਵਰਗੇ ਇੱਕ ਜ਼ਿੰਮੇਵਾਰ ਐਕਸ ਇੰਟੈਲੀਜੈਂਸ ਆਫੀਸ਼ੀਅਲ ਦਾ ਇਹ ਕਹਿਣਾ ਮਾਅਨੇ ਰੱਖਦਾ ਹੈ। ਸੋ ਅੱਜ T V eighty-four news ਦੇ ਉੱਤੇ ਸ਼ਸ਼ੀਕਾਂਤ ਜਿਹੜੇ ਨੇ ਉਹ ਗੱਲਬਾਤ ਕਰਨਗੇ। ਮੇਨ ਮੁੱਖ ਮੁੱਦਾ ਪਠਾਨਕੋਟ ਦਾ ਜਿਹੜਾ ਇਹ ਅਟੈਕ ਹੈ ਇਹੀ ਹੋਏਗਾ।
ਜੀ।
ਔਰ ਦੂਸਰਾ, ਬੇਸ਼ੱਕ ਕੱਲ੍ਹ ਦਾ ਪ੍ਰੋਗਰਾਮ ਅਸੀਂ ਕਰਾਂਗੇ, ਪਰ ਪਰਸੋਂ ਇੱਕ ਸੈਮੀਨਾਰ ਜਿਹੜਾ ਕਿ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਪ੍ਰਕਾਸ਼ ਦਿਵਸ ਔਰ akal takhat ਸਾਹਿਬ ਦਾ ਰੁਤਬਾ ਸਰਵਉੱਚਤਾ ਉਸ ਨੂੰ ਸਮਰਪਿਤ ਹੈ, ਅਮਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸਿੰਘ ਸਭਾ ਮਿਲਪੀਟਸ ਕੈਲੀਫੋਰਨੀਆ 'ਚ ਹੋ ਰਿਹਾ।
ਜੀ।
ਉਸ ਦੀ ਐਡ ਵੀ ਚੱਲ ਰਹੀ ਹੈ T V eighty-four ਤੇ। ਉਸ ਦੇ ਵਿੱਚ ਡਾਕਟਰ ਦਲਜੀਤ ਸਿੰਘ ਜਿਹੜੇ ਖਾਲਸਾ ਕਾਲਜ ਅੰਮ੍ਰਿਤਸਰ ਦੇ ਪ੍ਰਿੰਸੀਪਲ ਰਹੇ, ਹੁਣ ਵਾਈਸ ਚਾਂਸਲਰ ਨੇ ਸ਼ਿਮਲਾ 'ਚ ਕਿਸੇ ਯੂਨੀਵਰਸਿਟੀ ਦੇ, ਔਰ ਨਾਲ ਹੀ ਉਹਨਾਂ ਦੇ ਸਰਦਾਰ ਢੇਸੀ ਜਿਹੜੇ ਕਿ ਪ੍ਰੋਫੈਸਰ ਖਾਲਸਾ ਕਾਲਜ ਜਲੰਧਰ ਰਹੇ, ਸ਼ਾਇਦ ਕੁਲਜੀਤ ਸਿੰਘ ਢੇਸੀ ਨਾਂ ਹੈ, ਮੈਨੂੰ ਐਗਜ਼ੈਕਟ ਯਾਦ ਨਹੀਂ ਹੈ, ਔਰ ਮੈਂ ਵੀ ਉਸ ਪੈਨਲ ਦਾ ਹਿੱਸਾ ਹੋਵਾਂਗਾ। ਸੋ ਅਸੀਂ ਕੈਲੀਫੋਰਨੀਆ ਦੇ ਉਸ ਹਿੱਸੇ 'ਚ ਖਾਸ ਤੌਰ ਤੇ ਬੇ ਏਰੀਏ ਦੀ ਸਿੱਖ ਸੰਗਤ ਨੂੰ ਇਹ ਬੇਨਤੀ ਕਰਾਂਗੇ ਕਿ ਜਿਹੜੇ ਵੀ ਇਸ ਪ੍ਰੋਗਰਾਮ ਨੂੰ ਸੁਣਦੇ ਨੇ ਉਹ ਉਸ ਸੈਮੀਨਾਰ ਦੇ ਵਿੱਚ ਜਿਹੜਾ ਕਿ ਸੈਚਰਡੇ ਸ਼ਾਮ ਨੂੰ ਸਾਢੇ ਤਿੰਨ ਤੋਂ ਸੱਤ, ਸਾਢੇ ਸੱਤ ਤੱਕ ਹੋਏਗਾ, ਉਸ ਦੇ ਵਿੱਚ ਸ਼ਮੂਲੀਅਤ ਕਰਨ। ਸੋ ਹੋਰ ਸਮਾਂ ਨਾ ਲੈਂਦੇ ਹੋਏ ਅਸੀਂ ਈਮੇਲਸ ਲਈ ਇਸ ਨੂੰ ਖੋਲ੍ਹਦੇ ਹਾਂ।
ਜੀ ਜੀ ਅਸੀਂ ਈਮੇਲ ਪੜ੍ਹਦੇ ਹਾਂ। ਜੀ ਡਾਕਟਰ ਸਾਹਿਬ, ਸਾਡੇ ਕੋਲ ਪਹਿਲਾ ਫੇਸਬੁੱਕ ਮੈਸੇਜ ਆਇਆ ਹੈ ਆਸਟ੍ਰੇਲੀਆ ਤੋਂ ਵੀਰ ਪਰਮਿੰਦਰ ਸਿੰਘ ਜੀ ਦਾ। ਇਹ ਲਿਖਦੇ ਹਨ, ਭਾਈ ਅਮਰਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਸਵਾਲ ਹੈ, india ਦੇ ਹਰ ਕੋਨੇ ਵਿੱਚ ਸਿੱਖ ਬੈਠੇ ਹਨ ਜੋ punjab ਦੇ ਸਿੱਖਾਂ ਨਾਲੋਂ ਜ਼ਿਆਦਾ ਪੜ੍ਹੇ ਲਿਖੇ ਹਨ। ਜੇਕਰ ਸਾਡਾ ਆਪਣਾ ਨੇਸ਼ਨ ਹੁੰਦਾ ਹੈ ਤਾਂ ਕੀ ਇਹ ਮਾਈਗ੍ਰੇਸ਼ਨ ਵੀ ਉੱਨੀ ਸੌ ਸੰਤਾਲੀ ਵਾਂਗ ਹੋਵੇਗੀ? ਜੇਕਰ ਸਾਡੇ ਤੋਂ ਕੋਈ ਹੋਰ ਗੁਰੂ ਘਰ ਜਾਂ ਤਖਤ ਅਲੱਗ ਹੋ ਗਿਆ, ਫਿਰ ਉਸ ਦਾ ਕੀ ਹੱਲ ਹੋਵੇਗਾ? ਟਵੰਟੀ ਟਵੰਟੀ ਰੈਫਰੈਂਡਮ ਬਾਰੇ ਥੋੜਾ ਵਿਸਥਾਰ ਨਾਲ ਦੱਸਿਆ ਜਾਵੇ। ਜੇਕਰ ਟਵੰਟੀ ਟਵੰਟੀ ਹੀ ਇਸ ਦਾ ਮਸਲੇ ਦਾ ਹੱਲ ਹੈ ਤਾਂ ਫਿਰ ਇਸ ਬਾਰੇ ਰੋਜ਼ ਚਰਚਾ ਕਰੋ। ਧੰਨਵਾਦ ਜੀ। ਜੀ ਡਾਕਟਰ ਸਾਹਿਬ।
ਵੀਰ ਪਰਮਿੰਦਰ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਆਸਟ੍ਰੇਲੀਆ ਤੋਂ ਲਿਖਿਆ।
ਜੀ।
ਉਹਨਾਂ ਨੇ ਕਿਸੇ ਵੀ ਭਵਿੱਖ ਦੀ ਦੇਸ਼ ਬਣਤਰ ਦੇ ਦੌਰਾਨ ਕੀ ਵਾਪਰ ਸਕਦਾ ਹੈ ਜਾਂ ਉਸ ਤੋਂ ਬਾਅਦ ਕੀ ਕਨਸੀਕੁਐਂਸ ਹੋਣਗੇ, ਉਸ ਦਾ ਦੋ ਸਵਾਲ ਉਹਨਾਂ ਦੇ ਉਸ ਦੇ ਨਾਲ ਜੁੜੇ ਹੋਏ ਨੇ, ਤੀਸਰਾ ਪ੍ਰੋਸੈਸ ਦੇ ਨਾਲ ਜੁੜਿਆ ਹੈ। ਸੋ ਪਹਿਲਾ ਉਹਨਾਂ ਨੇ ਇਹ ਕਿਹਾ ਕਿ ਵੀ ਕਿਵੇਂ punjab ਤੋਂ ਬਾਹਰ ਬਾਕੀ ਭਾਰਤ ਭਰ ਦੇ ਵਿੱਚ ਪੜ੍ਹੇ ਲਿਖੇ ਸਿੱਖ ਨੇ ਜਾਂ ਕੀ ਸੰਤਾਲੀ ਵਾਂਗ, ਕਿਉਂਕਿ ਸੰਤਾਲੀ ਇੱਕ ਐਸਾ ਦੁਖਾਂਤ ਹੈ ਔਰ ਸਾਡੇ 'ਚ ਉਹ ਜਨਰੇਸ਼ਨ ਮੌਜੂਦ ਹੈ ਔਰ ਅਸੀਂ ਆਪਣੇ ਪੇਰੈਂਟਸ ਨੂੰ ਹੀ ਦੇਖਦੇ ਹਾਂ ਜਿਹੜੇ ਵੀ ਸਾਡੀ ਜਨਰੇਸ਼ਨ ਦੇ ਤੋਂ ਪਹਿਲਾਂ ਪਹਿਲੀ ਜਨਰੇਸ਼ਨ ਸੀ, ਕਿਉਂਕਿ ਇਸ ਗੱਲ ਨੂੰ ਸਤਾਹਠ ਸਾਲ ਹੋ ਗਏ ਨੇ ਮਾਈਗ੍ਰੇਸ਼ਨ ਨੂੰ।
ਜੀ
ਕਿ ਕਿਸ ਕਿਸਮ ਦੀਆਂ ਤੰਗ ਦਸਤੀਆਂ ਦੇ ਵਿੱਚ ਲਗਭਗ ਚਾਲੀ ਫੀਸਦੀ ਸਿੱਖ ਕੌਮ ਜਿਹੜੀ ਆ ਉਹ ਬੇਘਰ ਵੀ ਹੋਈ। ਹਰ ਇੱਕ ਦੇ ਕੋਈ ਨਾ ਕੋਈ ਪਰਿਵਾਰ ਦੇ ਜੀਅ ਨੇ ਸਫ਼ਰ ਕੀਤਾ, ਅਰਬਾਂ ਰੁਪਏ ਦੀ ਜਾਇਦਾਦ ਔਰ ਪ੍ਰਾਣਾਂ ਤੋਂ ਪਿਆਰੇ ਇੱਕ ਸੌ ਚੁਹੱਤਰ ਦੇ ਕਰੀਬ ਗੁਰਦੁਆਰਾ ਸਾਹਿਬ ਇਤਿਹਾਸਕ, ਬੇਸ਼ੱਕ ਚਲੋ ਹੁਣ ਤਾਂ ਗੁਰੂ ਨੇ ਰਹਿਮਤ ਕੀਤੀ ਹੈ, ਇੱਕ ਆਉਣ ਜਾਣ ਖੁੱਲ੍ਹਿਆ ਹੈ, ਉਹਨਾਂ ਦੀ ਸੇਵਾ ਸੰਭਾਲ ਵੀ ਜਿਹੜੀ ਹੈ ਗੁਰਦੁਆਰਾ ਸਾਹਿਬ ਦੀ ਹੋ ਰਹੀ ਹੈ, ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ 'ਚ ਆਈ ਹੈ।
ਜੀ
ਪਰ ਮੈਨੂੰ ਯਾਦ ਹੈ ਕਿ ਉਸ ਪੀਰੀਅਡ 'ਚ ਆਪਣੇ ਬਜ਼ੁਰਗਾਂ ਤੋਂ ਜਾਂ ਉਹਨਾਂ ਦੇ ਨਾਲ ਆਏ ਜਿਹੜੇ ਕਾਫਲਿਆਂ 'ਚ ਸਾਰੇ ਸਨ, ਉਹਨਾਂ ਦੀ ਉਹ ਪੀੜ ਕਿਸ ਕਿਸਮ ਦੀ ਸੀ ਜਿਹਦੇ 'ਚੋਂ ਜਦੋਂ ਨਨਕਾਣਾ ਸਾਹਿਬ ਨੂੰ ਯਾਦ ਕਰਦੇ ਸੀ। ਮੈਨੂੰ ਅਕਸਰ ਇੱਕ ਬਜ਼ੁਰਗ ਜਿਹੜੇ ਕਿ ਐਤਵਾਰ ਦੇ ਦੀਵਾਨ 'ਚ ਭਾਵੇਂ ਉਹੀ ਨਜ਼ਮ ਉਹ ਵਾਰ-ਵਾਰ ਸੁਣਾਉਂਦੇ ਸੀ, ਉਹਨਾਂ ਨੂੰ ਵੀ ਉਸ 'ਚੋਂ ਹੀ ਉਹਨਾਂ ਦੇ ਭਾਵਨਾਵਾਂ ਦਾ ਪ੍ਰਗਟਾਵਾ ਹੁੰਦਾ ਸੀ ਔਰ ਸੰਗਤ ਵੀ ਕਹਿੰਦੀ ਸੀ ਵੀ ਨਹੀਂ, ਇਹਨਾਂ ਨੂੰ ਵਕਤ ਦਿਓ, ਤੇ ਬੜੇ ਉਹਨਾਂ ਨੇ ਵੈਰਾਗਮਈ ਅੰਦਾਜ਼ ਦੇ ਵਿੱਚ ਪੋਠੋਹਾਰ ਨਾਲ ਉਹਨਾਂ ਦਾ ਸੰਬੰਧ ਸੀ।
ਜੀ।
ਤੇ ਉਹਨਾਂ ਨੇ ਫਿਰ ਉਹ ਦੋ ਕੁ ਲਾਈਨਾਂ ਜਿਹੜੀਆਂ ਮੈਨੂੰ ਕਦੇ ਵੀ ਨਹੀਂ ਭੁੱਲੀਆਂ, ਜਿਹੜੀ ਉਸ ਪੀੜ ਨੂੰ ਸ਼ੋਅ ਕਰਦੀਆਂ ਨੇ। ਉਹਨਾਂ ਨੇ ਕਹਿਣਾ ਕਿ ਮਾੜਾ ਦਿਲ ਕਰਨਾ ਨਨਕਾਣੇ ਗੱਛਾਂ, ਉੱਥੋਂ ਗੁਰਾਂ ਨੇ ਚਰਨਾਂ ਨੀ ਧੂੜੀ ਗੱਛੀ ਘਿਣੀ ਅੱਛਾ। ਹੈਂ, ਫਿਰ ਇਹ ਕਹਿ ਕੇ ਉਹਨਾਂ ਨੇ ਬਹੁਤ ਜਜ਼ਬਾਤੀ ਹੋ ਜਾਣਾ, ਅੱਖਾਂ ਚੋਂ ਅੱਥਰੂ ਵਗਣੇ, ਫਿਰ ਉਹਨਾਂ ਨੇ ਰਿਪੀਟ ਕਰਨਾ, ਮਾੜਾ ਦਿਲ ਕਰਨਾ ਨਨਕਾਣੇ ਗੱਛਾਂ, ਉੱਥੋਂ ਗੁਰਾਂ ਨੇ ਚਰਨਾਂ ਨੀ ਧੂੜੀ ਗੱਛੀ ਘਿਣੀ ਅੱਛਾ। ਕਿ ਮੇਰਾ ਦਿਲ ਕਰਦਾ ਹੈ ਕਿ ਮੈਂ ਨਨਕਾਣੇ ਜਾਵਾਂ ਤੇ ਉੱਥੋਂ ਜਾ ਕੇ ਗੁਰੂ ਦੇ ਚਰਨਾਂ ਦੀ ਧੂੜ ਜਿਹੜੀ ਹੈ ਜਾ ਕੇ ਲੈ ਆਵਾਂ।
ਜੀ ਜੀ
ਸੋ ਇਹ ਲਹਿੰਦੀ ਪੰਜਾਬੀ ਦਾ ਅੰਦਾਜ਼ ਹੈ। ਸੋ ਜ਼ਾਹਰ ਹੈ ਕਿ ਇਹ ਪੀੜ ਉਸ ਜਨਰੇਸ਼ਨ ਨੂੰ, ਕਿਉਂਕਿ ਪੰਜਾਬੀਆਂ 'ਚ ਵੀ ਸੰਬੰਧ ਖਰਾਬ ਰਹੇ, ਕਈ ਇਸ ਚਾਹਨਾ 'ਚ ਹੀ ਮਰ ਗਏ ਕਿ ਉਹ ਉਹਨਾਂ ਗੁਰਧਾਮਾਂ ਦੇ ਦਰਸ਼ਨ ਕਰ ਸਕਣ। ਔਰ ਇਹਨਾਂ ਦੇ ਵੀ ਸਵਾਲ ਦਾ ਦੂਸਰਾ ਪਾਰਟ ਤਖਤਾਂ ਨਾਲ ਸੰਬੰਧਿਤ ਹੈ। ਔਰ ਇਹ ਗੱਲ ਜਿਹੜੀ ਅਕਸਰ ਡਿਟਰੈਕਟਰਸ ਵੱਲੋਂ ਜਾਂ ਜਿਹੜੇ ਨਾ ਪੱਖੀ ਗੱਲ ਕਰਦੇ ਨੇ, ਉਹ ਉਹ ਕਹਿੰਦੇ ਨੇ, ਔਰ ਈਵਨ ਬਾਦਲ ਨੇ ਵੀ ਜਿਹੜਾ ਆਪ ਕਦੇ ਚੁਰਾਸੀ ਤੋਂ ਬਾਅਦ ਸਿੱਖਾਂ ਨੂੰ ਕਾਲ ਦਿੰਦਾ ਸੀ ਕਿ ਭਾਈ ਤੁਸੀਂ ਜਿਹੜਾ ਹੈ ਉਹ ਨੌਕਰੀਆਂ ਛੱਡ ਦਿਓ, ਫੌਜੀਆਂ ਨੂੰ ਕਿਹਾ ਬੈਰਕਾਂ ਛੱਡ ਦਿਓ, ਉਹਨੇ ਗੁਰਦਾਸਪੁਰ ਦੀ ਅਖੌਤੀ ਸਦਭਾਵਨਾ ਰੈਲੀ 'ਚ ਕਿਹਾ ਕਿ ਜੀ ਇਹ ਜਿਹੜਾ ਹੈ ਅੱਗੇ ਅਸੀਂ ਗੁਰਦੁਆਰੇ ਗਵਾਏ ਨੇ ਪਾਕਿਸਤਾਨ ਦੇ, ਹੁਣ ਅਸੀਂ ਦੂਜੇ ਤਖਤ ਵੀ ਗਵਾਣੇ ਨੇ।
ਜੀ।
ਸੋ ਕਹਿਣ ਦਾ ਮਤਲਬ ਸੀ ਜਿਵੇਂ ਕੋਈ ਅਸੀਂ ਗੁਨਾਹ ਕੀਤਾ ਸੰਤਾਲੀ ਦੇ ਵਿੱਚ ਜਾਂ ਸੰਤਾਲੀ ਸਿੱਖਾਂ ਨੇ ਬਣਾਇਆ ਕਿ ਵੀ ਅਸੀਂ ਗੁਰਦੁਆਰੇ ਗਵਾਏ ਨੇ, ਲੇਕਿਨ ਇਸ ਗੱਲ ਨੂੰ ਜਿਹੜੀ ਕਿ ਇਹਨਾਂ ਦੀ ਅਕਾਲੀ ਲੀਡਰਸ਼ਿਪ ਦੀ ਨਾਅਹਿਲੀਅਤ ਸੀ, ਅੱਜ ਵੀ ਇਸਤੇਮਾਲ ਕੀਤਾ ਜਾਂਦਾ ਹੈ ਇਹ ਦੱਸਣ ਦੇ ਲਈ ਕਿ ਜਿਹੜਾ ਭਵਿੱਖ ਦੇ ਵਿੱਚ ਜਿਹੜੇ ਤਖਤ ਨੇ ਉਹ ਬਾਹਰ ਰਹਿ ਜਾਣਗੇ ਖਾਲਿਸਤਾਨ ਤੋਂ। ਹੁਣ ਦੋਨਾਂ ਨੂੰ ਮੈਂ ਟੁਗੇਦਰ ਹੀ ਡਿਸਕਸ ਕਰਦਾ।
ਦੇਖੋ, ਬਹੁਤ ਵਾਰ ਜਦੋਂ ਅਸੀਂ ਸੰਤਾਲੀ ਦੇ ਦੌਰ ਨੂੰ ਦੇਖਦੇ ਹਾਂ ਔਰ ਅੰਗਰੇਜ਼ਾਂ ਨੇ ਜਿਸ ਚਲਾਕੀ ਦੇ ਨਾਲ ਉਸ ਸਬ ਕੰਟੀਨੈਂਟ ਨੂੰ ਛੱਡਿਆ, ਜਿਸ ਹੇਸਟ ਦੇ ਨਾਲ ਵੰਡਿਆ, ਬੇਸ਼ੱਕ ਇਹ ਉਹਨਾਂ ਨੇ ਪਹਿਲਾਂ ਸਤੰਬਰ ਉੱਨੀ ਸੌ ਅਠਤਾਲੀ ਡੇਟ ਸੀ ਜਦੋਂ ਕਿ ਉਹਨਾਂ ਨੇ ਉੱਥੋਂ ਨਿਕਲਣਾ ਸੀ, ਇੱਕ ਸਾਲ ਪਹਿਲਾਂ, ਔਰ ਜਿਸ ਕਿਸਮ ਦਾ ਵਰਤਾਰਾ ਉਹਨਾਂ ਨੇ ਕੀਤਾ, ਰੈਡਕਲਿਫ ਜਿਹਨੇ ਵੰਡ ਦੀ ਲਾਈਨ ਖਿੱਚੀ। ਔਰ ਜੇ ਤੁਸੀਂ ਦੇਸ਼ ਵੰਡ ਦੀ ਗੱਲ ਕਰੋ ਤੇ ਉਹ ਵੀ ਅਸਲ 'ਚ punjab ਤੇ ਬੰਗਾਲ ਦੀ ਵੰਡ ਸੀ। ਔਰ ਜੇ ਅਸੀਂ ਬੰਗਾਲ ਦੇ ਹਵਾਲੇ ਨਾਲ ਗੱਲ ਕਰੀਏ ਤੇ ਜਿਹੜਾ ਬੰਗਾਲ ਪਾਕਿਸਤਾਨ ਦਾ ਹਿੱਸਾ ਬਣਿਆ, ਉਹ ਬੰਗਲਾਦੇਸ਼ ਅੱਡ ਦੇਸ਼ ਬਣ ਚੁੱਕਾ ਹੈ।
ਜੀ
ਪਰ ਇੱਧਰ punjab ਦੀ ਹਿੱਕ ਦੇ ਉੱਤੇ ਲੀਕ ਖਿੱਚੀ ਗਈ ਔਰ ਜਿਹੜਾ ਰੈਡਕਲਿਫ ਜਿਹਨੇ ਦੇਸ਼ ਵੰਡ ਕੀਤੀ, ਉਹ ਕਦੇ ਭਾਰਤ ਆਇਆ ਵੀ ਨਹੀਂ ਸੀ ਹੋਇਆ, ਉਹਨੂੰ ਪਤਾ ਹੀ ਨਹੀਂ ਸੀ ਕਿ ਲੋਕਾਂ ਦੀਆਂ ਕਲਚਰਲ ਸੈਂਸਿਟੀਵਿਟੀਜ਼ ਕੀ ਨੇ, ਹਿਸਟੋਰੀਕਲ ਕੀ ਆ। ਉਹਨੇ ਨਕਸ਼ਾ ਫੈਲਾਇਆ, ਉੱਨੀ ਸੌ ਇਕਤਾਲੀ ਦੀ ਜਿਹੜੀ ਮਰਦਮਸ਼ੁਮਾਰੀ ਸੀ, ਸੈਂਸਸ ਸੀ, ਉਹਨਾਂ ਫਿਗਰਸ ਨੂੰ ਦੇਖਿਆ। ਔਰ ਕਈ ਪਿੰਡ, ਹੁਣ ਇੱਕ ਦਿਨ ਇੱਕ ਸਟੋਰੀ ਆ ਰਹੀ ਸੀ, ਸ਼ਾਇਦ punjab ਦਾ ਜਿਹੜਾ ਬਾਰਡਰ ਰਾਜਸਥਾਨ ਦੇ ਨਾਲ ਲੱਗਦਾ ਹੈ, ਪਾਕਿਸਤਾਨ ਵਾਲੇ ਪਾਸੇ ਜਾਂ ਰਾਜਸਥਾਨ ਦਾ ਉੱਧਰ ਲੱਗਦਾ ਹੈ, ਕਿ ਉਹਦਾ ਇੱਕ ਖੂਹ ਇੱਕ ਪਾਸੇ ਹੈ, ਦੂਜਾ ਦੂਜੇ ਪਾਸੇ ਹੈ, ਇੱਕ ਇੱਧਰ ਹੈ, ਇੱਕ ਉੱਧਰ ਹੈ, ਇਸ ਕਿਸਮ ਦਾ।
ਜੀ
ਸੋ ਅਸੀਂ ਸਮਝਦੇ ਹਾਂ ਕਿ ਉਸ ਹਫੜਾ ਦਫੜੀ ਦੇ ਵਿੱਚ ਜਦੋਂ ਇਹ ਫੈਸਲਾ ਹੋ ਹੀ ਗਿਆ ਸੀ ਕਿ ਪਾਕਿਸਤਾਨ ਨੂੰ ਬਣਾ ਦੇ ਬਣਾਉਣ ਦਾ, ਕਾਂਗਰਸ ਨੇ ਵੀ ਉਹਨੂੰ ਮੰਨ ਲਿਆ ਸੀ, ਅੰਗਰੇਜ਼ਾਂ ਨੇ ਆਪਣਾ ਕਰ ਦਿੱਤਾ ਸੀ, ਫਿਰ ਇਹੀ ਪਹਿਲੀ ਗੱਲ ਤਾਂ ਜੇ ਦੋਨਾਂ ਦੇਸ਼ਾਂ ਦੀ ਲੀਡਰਸ਼ਿਪ ਮੈਚੁਰ ਹੁੰਦੀ ਔਰ ਇਸ ਕਿਸਮ ਦਾ ਇੱਕ ਫੀਅਰ ਨਾ ਪੈਦਾ ਕੀਤਾ ਹੁੰਦਾ ਦੋਨਾਂ 'ਚ ਫਿਰਕੂ ਨਫ਼ਰਤ ਦਾ, ਤੇ ਫਿਰ ਇਵੇਂ ਵੀ ਹੋ ਸਕਦਾ ਸੀ ਕਿ ਕੋਈ ਜ਼ਰੂਰੀ ਤਾਂ ਨਹੀਂ ਸੀ ਕਿ ਵੀ ਮਾਈਗ੍ਰੇਸ਼ਨ ਹੁੰਦੀ, ਲੋਕ ਉੱਥੇ ਹੀ ਰਹਿ ਸਕਦੇ ਸੀ।
ਜੀ
ਪਰ ਕਿਉਂਕਿ ਇੰਨੀ ਇੱਕ ਫਿਰਕੂ ਨਫ਼ਰਤ ਔਰ ਬੇਇਤਬਾਰੀ ਪੈਦਾ ਹੋ ਚੁੱਕੀ ਸੀ ਕਿ ਉਹ ਜਿਹੜਾ ਹੈ ਸਡਨਲੀ ਜਿਹੜਾ ਐਕਸੋਡਸ ਕਰਵਾਇਆ ਗਿਆ ਦੋਨਾਂ ਪਾਸਿਆਂ ਤੋਂ। ਪਰ ਇਹੀ ਜੇ ਅੰਗਰੇਜ਼ ਇਮਾਨਦਾਰ ਹੁੰਦੇ ਔਰ ਕਿਸੇ ਤਰੀਕੇ ਦੇ ਨਾਲ ਲੀਡਰਸ਼ਿਪ ਮੈਚੁਰ ਹੁੰਦੀ, ਤੇ ਇਹੀ ਟਰਾਂਸਫਰ ਆਫ ਪੋਪੂਲੇਸ਼ਨ ਜਿਹੜੀ ਹੈ ਉਹ ਪੀਸਫੁਲੀ ਵੀ ਹੋ ਸਕਦੀ ਸੀ। ਪ੍ਰਾਪਰਟੀ ਹੈ, ਬਾਅਦ ਵਿੱਚ ਵੀ ਤਾਂ ਹੋਇਆ, ਜਿਹੜੇ ਇਧਰੋਂ ਗਏ ਸੀ ਉਹਨਾਂ ਨੇ ਆਪਣੇ ਕਲੇਮ ਫਾਈਲ ਕੀਤੇ, ਜਿਹੜੇ ਉਧਰੋਂ ਆਏ ਸੀ ਉਹਨਾਂ ਨੇ ਆਪਣੇ ਕੀਤੇ ਜਾ ਕੇ ਪਾਕਿਸਤਾਨ, ਇੱਧਰਲਿਆਂ ਦੀਆਂ ਜ਼ਮੀਨਾਂ ਉਧਰਲਿਆਂ ਨੂੰ ਮਿਲੀਆਂ। ਭਾਵੇਂ ਠੀਕ ਹੈ ਕਿ ਜਿਹੜੇ ਸਿੱਖ ਖਾਸ ਤੌਰ ਤੇ ਲਹਿੰਦੇ punjab ਚੋਂ ਆਏ, ਬੇਸ਼ੱਕ ਸਿੱਖਾਂ ਦੀ ਆਬਾਦੀ ਬਾਰਾਂ ਤੇਰਾਂ ਪਰਸੈਂਟ ਸੀ, ਪਰ ਉਹਨਾਂ ਦੇ ਕੋਲ ਲਗਭਗ punjab ਦੀ ਬੱਤੀ ਤੇਤੀ ਪਰਸੈਂਟ ਜ਼ਮੀਨ ਸੀ। ਸੋ ਜਿਹੜੇ ਉੱਥੋਂ ਆਏ ਵੱਡੀਆਂ ਜ਼ਮੀਨਾਂ ਵਾਲੇ ਸਨ, ਇੱਧਰ ਉਹਨਾਂ ਨੂੰ ਰੁਪਈਏ ਦੀ ਚਵਾਨੀ ਮਿਲੀ, ਜੇ ਸੌ ਏਕੜ ਜ਼ਮੀਨ ਸੀ ਤੇ ਪੱਚੀ ਏਕੜ ਮਿਲੇ। ਪਰ ਇਹੀ ਪਾਰਟ ਜਿਹੜਾ ਇਸ ਨੂੰ ਨੈਗੋਸ਼ੀਏਟ ਵੀ ਕੀਤਾ ਜਾ ਸਕਦਾ ਸੀ, ਪੀਸਫੁਲ ਟਰਾਂਸਫਰ ਆਫ ਪੋਪੂਲੇਸ਼ਨ ਔਰ ਜਾਇਦਾਦ ਵੀ ਕੀਤਾ ਜਾ ਸਕਦਾ ਸੀ।
ਜੀ।
ਪਰ ਇਹ ਕਿਉਂਕਿ ਅੰਗਰੇਜ਼ਾਂ ਦੀ ਹੇਸਟ ਔਰ ਜਿਹੜਾ ਇੱਕ ਨਫ਼ਰਤ ਦਾ ਮਾਹੌਲ ਸੀ, ਉਹਦੀ ਬਦੌਲਤ ਹੈ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਵੀ ਜ਼ਰੂਰੀ ਨਹੀਂ ਹੈ ਕਿ ਸਾਡੇ ਲਈ ਸੰਤਾਲੀ ਇੱਕ ਵਰਸਟ ਨਾਈਟਮੇਅਰ ਸੀ ਔਰ ਇਹ ਪਾਗਲਪਨ ਸੀ, ਦਰਿੰਦਗੀ ਸੀ ਦੋਨਾਂ ਪਾਸਿਆਂ ਤੋਂ। ਅਸੀਂ ਸਮਝਦੇ ਹਾਂ ਕਿ ਜਦੋਂ ਵੀ, ਔਰ ਇਸ ਦੇ ਉਲਟ ਇਸ ਕਿਸਮ ਦਾ ਵਰਤਾਰਾ ਵੀ ਹੈ ਕਿ ਜਿੱਥੇ ਕਿ ਸ਼ਾਂਤਮਈ ਤਰੀਕੇ ਦੇ ਨਾਲ ਵੀ ਜਿਹੜਾ ਉਹ ਛੱਡਿਆ ਜਾ ਸਕਦਾ ਹੈ, ਜਿਵੇਂ ਈਸਟ ਤੈਮੂਰ ਦੀ ਉਦਾਹਰਣ ਹੈ, ਭਾਵੇਂ ਉਹ ਇੰਡੋਨੇਸ਼ੀਆ ਦੇ ਸਤਾਰਾਂ ਅਠਾਰਾਂ ਹਜ਼ਾਰ ਤੋਂ ਜ਼ਿਆਦਾ ਆਈਲੈਂਡਸ ਦਾ ਹਿੱਸਾ ਸੀ, ਪਰ ਜਦੋਂ ਇੰਡੋਨੇਸ਼ੀਆ ਗਵਰਨਮੈਂਟ ਨੇ ਦੇਖਿਆ ਕਿ ਭਾਈ ਨਹੀਂ, ਉਹਨਾਂ ਦੇ ਲੋਕਾਂ ਦੀ ਮੰਗ ਹੈ, ਅਲਟੀਮੇਟਲੀ ਯੂਐਨ ਦੀ ਜਿਹੜੀ ਸਰਪ੍ਰਸਤੀ ਥੱਲੇ ਲੋਕਾਂ ਤੋਂ ਰਾਏਸ਼ੁਮਾਰੀ ਕਰਵਾਈ ਗਈ, ਪਲੇਬਿਸਾਈਟ ਹੋਇਆ ਔਰ ਈਸਟ ਤੈਮੂਰ ਨੂੰ ਅੱਡ ਦੇਸ਼ ਬਣਾ ਦਿੱਤਾ ਗਿਆ।
ਜੀ।
ਇੰਗਲੈਂਡ ਦੇ ਵਿੱਚ ਹੁਣ ਜੇ ਸਕਾਟਲੈਂਡ ਦੇ ਲੋਕਾਂ ਨੇ ਕਿਹਾ ਕਿ ਜੀ ਅਸੀਂ ਨਹੀਂ ਰਹਿਣਾ ਚਾਹੁੰਦੇ, ਹੁਣ ਇਹੀ ਖੂਨ ਖਰਾਬਾ ਜੋ punjab 'ਚ ਕਰ ਰਹੇ ਨੇ ਦੇਸ਼ ਧਰੋਹ ਬਣਾ ਕੇ, ਸਕਾਟਲੈਂਡ ਦੇ ਉੱਤੇ ਫੌਜ ਤਾਂ ਨਹੀਂ ਝਾੜ ਦਿੱਤੀ ਇੰਗਲੈਂਡ ਨੇ। ਔਰ ਜੇ ਬੇਸ਼ੱਕ ਸਕਾਟਲੈਂਡ ਦੇ ਲੋਕਾਂ ਨੇ ਫੈਸਲਾ ਕੀਤਾ ਹੈ ਕਿ ਵੀ ਅਸੀਂ ਇੰਗਲੈਂਡ ਦੇ ਨਾਲ ਹੀ ਰਹਿਣਾ, ਪਰ ਜੇ ਉਹ ਇਹ ਫੈਸਲਾ ਕਰਦੇ ਕਿ ਨਹੀਂ ਅਸੀਂ ਅੱਡ ਦੇਸ਼ ਬਣਨਾ, ਤੇ ਉਹ ਉਵੇਂ ਹੀ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਸੈੱਟ ਵੰਡੇ ਜਾਣੇ ਸੀ ਜੀ ਤੁਹਾਡਾ ਕੀ ਐਟ ਸਟੇਕ ਹੈ, ਉਹਦਾ ਕੀ ਹੈ, ਤੁਸੀਂ ਕੀ ਲੈਣਾ ਹੈ, ਅਸੀਂ ਕੀ ਦੇਣਾ।
ਜੀ।
ਇਸੇ ਤਰ੍ਹਾਂ ਅਸੀਂ ਕੈਨੇਡਾ ਦੇ ਹਵਾਲੇ ਨਾਲ ਦੇਖਦੇ ਹਾਂ, ਦੋ ਵਾਰ ਕਿਊਬੈਕ ਦੇ ਵਿੱਚ ਜਿਹੜੀ ਹੈ ਉੱਨੀ ਸੌ ਅੱਸੀ ਚ ਉੱਨੀ ਸੌ ਪਚਾਨਵੇਂ ਚ ਰੈਫਰੈਂਡਮ ਹੋਇਆ ਹੈ, ਦੋਨੋਂ ਵਾਰ ਕਿਊਬੈਕ ਦੇ ਲੋਕਾਂ ਨੇ ਕੈਨੇਡਾ 'ਚ ਰਹਿਣਾ ਪਸੰਦ ਕੀਤਾ, ਪਰ ਇਹ ਅਦਰ ਵੇ ਅਰਾਊਂਡ ਵੀ ਹੋ ਸਕਦਾ ਸੀ। ਸੋ ਅਸੀਂ ਸਮਝਦੇ ਹਾਂ ਕਿ ਅਸੀਂ ਆਸ ਕਰਦੇ ਹਾਂ ਕਿ ਭਾਰਤ ਦੇ ਹਾਕਮ ਭਵਿੱਖ ਦੇ ਵਿੱਚ ਜੇ, ਕਿਉਂਕਿ ਨਾ ਤਾਂ ਧਰਤੀ ਕਿਤੇ ਚਲੀ ਜਾਂਦੀ ਹੈ, punjab ਨੇ ਉੱਥੇ ਹੀ ਰਹਿਣਾ, ਅਸੀਂ ਨਾ ਸਾਡੇ ਔਰ ਸਾਡੇ ਇਹਨਾਂ ਨੇ ਗੁਆਂਢੀ ਰਹਿਣਾ, ਇੱਧਰ ਪਾਕਿਸਤਾਨ ਨੇ ਗੁਆਂਢੀ ਹੋਣਾ, ਇੱਧਰ ਗੰਗਾ ਜਮਨਾ ਦੇ ਵਿਚਕਾਰ ਜਿਹੜਾ ਵੀ ਲੈਫਟ ਓਵਰ ਭਾਰਤ ਹੋਏਗਾ।
ਜੀ।
ਸੋ ਬਜਾਏ ਕਿ ਸਾਡੀਆਂ ਭਵਿੱਖ ਦੀਆਂ ਪੀੜ੍ਹੀਆਂ ਵੀ ਇੱਕ ਦੂਸਰੇ ਦੇ ਨਾਲ ਨਫ਼ਰਤ ਔਰ ਟਕਰਾਅ ਰੱਖਣ, ਚੰਗੀ ਗੱਲ ਹੋਏਗੀ ਕਿ ਕੋਈ ਸਿਆਣਾ ਨੀਤੀਵਾਨ ਜਿਹੜਾ ਬੈਠ ਕੇ ਇਲਾਕੇ ਦੀ ਵੰਡ ਕਰਕੇ ਔਰ ਜੇ ਦੋਨੋਂ ਜਿਹੜੇ ਪਾਸਿਓਂ ਇੱਕ ਪੀਸਫੁਲ ਤਰੀਕੇ ਦੇ ਨਾਲ ਇਸ ਗੱਲ ਨੂੰ ਮੰਨ ਲਿਆ ਜਾਂਦਾ ਹੈ, ਤੇ ਸਾਨੂੰ ਇਹਦੇ 'ਚ ਕੋਈ ਨਹੀਂ ਹੈ ਕਿ punjab ਦੇ ਵਿੱਚ ਦੂਸਰੀਆਂ ਘੱਟ ਗਿਣਤੀਆਂ ਜਿਨ੍ਹਾਂ ਦਾ ਹੋਮਲੈਂਡ punjab ਹੈ, ਉਹ ਹਿੰਦੂ ਹੋਣ, ਈਸਾਈ ਹੋਣ, ਬੁੱਧਿਸਟ ਹੋਣ, ਮੁਸਲਮਾਨ ਹੋਣ, ਔਰ ਇਸੇ ਤਰ੍ਹਾਂ ਜਿਹੜੇ ਸਿੱਖ ਜਿੱਥੇ ਜਿੱਥੇ ਬੈਠੇ ਨੇ ਉਹ ਉਸੇ ਤਰ੍ਹਾਂ ਉਹਨਾਂ ਸੂਬਿਆਂ ਦੀ ਤਰੱਕੀ ਦੇ ਵਿੱਚ ਆਪਣਾ ਰੋਲ ਅਦਾ ਕਰ ਰਹੇ ਨੇ, ਉਹ ਕਰਦੇ ਰਹਿਣ। ਜੇ ਪੀਸਫੁਲੀ ਕੋਈ ਆਣਾ ਚਾਹੇ ਉਹਨਾਂ ਦੀ ਮਰਜ਼ੀ ਹੈ, ਇੱਥੋਂ ਕੋਈ ਜਾਣਾ ਚਾਹੇ, ਪਰ ਮੈਂ ਸਮਝਦਾ ਜਿਹੜਾ ਜੋ ਕੁਝ ਮੇਰੇ ਮਨ ਦੀਆਂ ਅੱਖਾਂ ਸਾਹਮਣੇ ਹੈ ਕਿ ਇਸ ਕਿਸਮ ਦਾ ਕੋਈ ਮਾਹੌਲ ਨਾ ਬਣੇ ਕਦੇ ਵੀ ਜਿਹਦੇ ਥੱਲੇ ਕਿ ਇਹੋ ਜਿਹੀ ਨਫ਼ਰਤ ਦਾ ਮਾਹੌਲ ਬਣੇ।
ਜੀ।
ਔਰ ਦੂਸਰਾ ਪਾਰਟ ਤਖਤਾਂ ਦਾ, ਦੇਖੋ ਅਕਸਰ ਮੈਂ ਇਜ਼ਰਾਈਲ ਦੀ ਉਦਾਹਰਣ ਦਿੰਦਾ ਵੀ ਇੱਕ ਵਕਤ ਸੀ ਕਿ ਲਗਭਗ ਤਿੰਨ ਸਾਢੇ ਤਿੰਨ ਹਜ਼ਾਰ ਸਾਲ ਯਹੂਦੀ ਦੁਨੀਆ ਭਰ ਦੇ ਵਿੱਚ ਬੜੀ ਨਫ਼ਰਤ ਔਰ ਕੰਡੈਮਨੇਬਲ ਸਿਚੁਏਸ਼ਨ ਦੇ ਵਿੱਚ ਰਹੇ।
ਜੀ।
ਫਿਰ ਇਜ਼ਰਾਈਲ ਦਾ ਦੇਸ਼ ਹੋਂਦ ਚ ਆਇਆ। ਹੁਣ ਇਜ਼ਰਾਈਲ ਦੇ ਵਿੱਚ ਛੇ ਸਾਢੇ ਛੇ ਮਿਲੀਅਨ ਯਹੂਦੀ ਰਹਿੰਦੇ ਨੇ, ਉਹਨਾਂ ਨਾਲੋਂ ਸ਼ਾਇਦ ਉਸ ਤੋਂ ਵੀ ਘੱਟ ਨੇ, ਅਮਰੀਕਾ 'ਚ ਜ਼ਿਆਦਾ ਨੇ ਉਹਦੇ ਨਾਲੋਂ, ਸਾਰੇ ਯੂਰਪ 'ਚ ਨੇ, ਦੁਨੀਆ ਭਰ 'ਚ ਨੇ। ਪਰ ਉਸ ਨੇਸ਼ਨ ਦੇ ਬਣਨ ਦੀ ਬਦੌਲਤ ਹੈ ਕਿ ਕੋਈ ਦੁਨੀਆ ਭਰ 'ਚ ਕਿਤੇ ਯਹੂਦੀਆਂ ਦੀ ਵਾਹ ਵੱਲ ਵੀ ਨਹੀਂ ਦੇਖ ਸਕਦਾ। ਇੱਕ ਜ਼ਮਾਨਾ ਸੀ ਜਦੋਂ ਬੇਘਰੇ ਸਨ, ਉਹਨਾਂ ਨੂੰ ਕੋਈ ਵੀ ਨਹੀਂ ਸੀ ਪੁੱਛਦਾ। ਸੋ ਜਦੋਂ khalistan ਹੋਂਦ ਦੇ ਵਿੱਚ ਆਏਗਾ, ਇੱਕ ਫਸਟ ਵਰਲਡ ਕੰਟਰੀ ਦੇ ਤੌਰ ਤੇ ਸਟਰੋਂਗ ਇਕਨੋਮੀ, ਸਟਰੋਂਗ ਡਾਇਸਪੋਰਾ, ਉਸ ਦੀ ਫੋਰਨ ਕਰੰਸੀ, ਉਸ ਦੇ ਵਿੱਚ ਇਨਵੈਸਟਮੈਂਟ, ਔਰ khalistan ਸਾਊਥ ਏਸ਼ੀਆ ਦੇ ਵਿੱਚ ਇੱਕ ਰੋਲ ਮਾਡਲ ਸਟਰੋਂਗ ਸਟੇਟ ਦੇ ਤੌਰ ਤੇ ਉੱਭਰੇਗਾ। ਤੇ ਤੁਹਾਡੇ ਤਖਤ ਹੋਣ, ਗੁਰਦੁਆਰੇ ਹੋਣ, ਤੁਹਾਡੇ ਉੱਥੇ ਰਹਿਣ ਵਾਲੇ ਜਿਹੜੇ ਸਿੱਖ ਹੋਣਗੇ, ਉਹਨਾਂ ਦੀ ਇਹ ਸਿਕਿਉਰਿਟੀ ਦੀ ਗਾਰੰਟੀ ਹੋਏਗਾ। ਇਸ ਪਾਰਟ ਨੂੰ ਅਸੀਂ ਬਿਲਕੁਲ ਰੱਖੀਏ ਕਿ ਜੇ ਅਸੀਂ ਮਜ਼ਬੂਤ, ਜਿਵੇਂ ਇਜ਼ਰਾਈਲ ਮਜ਼ਬੂਤ ਹੈ ਤੇ ਦੁਨੀਆ ਯਹੂਦੀ ਮਜ਼ਬੂਤ ਨੇ।
ਜੀ।
ਬਾਕੀ ਰਹਿ ਗਈ ਗੱਲ ਤਖਤ ਬਾਹਰ ਰਹਿਣਗੇ, ਹਾਲਤ ਇਹ ਹੈ ਵੀ ਅੱਜ ਵੀ ਤਖਤ ਸ੍ਰੀ ਪਟਨਾ ਸਾਹਿਬ ਹੋਏ ਜਾਂ ਤਖਤ ਸ੍ਰੀ ਹਜ਼ੂਰ ਸਾਹਿਬ ਹੋਏ, ਬੇਸ਼ੱਕ ਸਿੱਖ ਅੱਜ ਭਾਰਤ ਦੇ ਨਕਸ਼ੇ ਦੀ ਕੈਦ 'ਚ ਨੇ, ਤੇ ਇਹਨਾਂ ਤਖਤਾਂ ਦਾ ਹਾਲ ਦੇਖ ਲਓ ਕਿਸ ਕਿਸਮ ਦੀ ਮੈਨੇਜਮੈਂਟ ਹੈ। ਹੁਣ ਤਖਤ ਸ੍ਰੀ ਇਹਦੇ ਬਾਵਜੂਦ ਕਿ ਈਵਨ ਅਕਾਲੀਆਂ ਵਰਗੀ ਨਖਿੱਧ ਜਮਾਤ ਨੇ ਵੀ ਪ੍ਰੋਟੈਸਟ ਕੀਤਾ ਹੈ, ਜਿਹੜਾ ਤਖਤ ਸ੍ਰੀ ਹਜ਼ੂਰ ਸਾਹਿਬ ਦਾ ਮੁਖੀ ਬਣਾਇਆ, ਐਮ ਐਲ ਏ ਲੋਕਲ ਇੱਕ ਮੌਲੀ ਦਾ ਧਾਗਾ ਬੰਨਿਆ ਹੈ, ਜਗਰਾਤਾ ਕਰਾ ਰਿਹਾ ਹੈ, ਮੱਥੇ ਤੇ ਟਿੱਕਾ ਲਾਇਆ ਹੈ, ਔਰ ਉੱਥੇ ਜਿਹੜੀਆਂ ਨੇ ਅੱਧਿਓਂ ਜ਼ਿਆਦਾ ਗੈਰ ਸਿੱਖ ਰਸਮਾਂ ਹੁੰਦੀਆਂ ਨੇ ਉਹ ਸ਼ਿਵ ਸੈਨਾ ਦੇ ਕਬਜ਼ੇ 'ਚ ਹੈ। ਇਹੀ ਹਾਲ ਮੋਰ ਔਰ ਲੈਸ ਪਟਨਾ ਸਾਹਿਬ ਦਾ।
ਜੀ।
ਸੋ ਅੱਜ ਜਦੋਂ ਤੁਸੀਂ ਕਹਿੰਦੇ ਹੋ ਜੀ ਤਖਤ ਤੁਹਾਡੇ ਕੋਲ ਨੇ, ਤੁਹਾਡੇ ਕੋਲ ਨਹੀਂ ਨੇ। ਅੱਜ ਵੀ ਉੱਥੇ ਸ਼ਿਵ ਸੈਨਾ ਜਾਂ ਆਰ ਐਸ ਐਸ ਦਾ ਕੰਟਰੋਲ ਹੈ। ਸੋ khalistan ਬਣਨ ਤੋਂ ਬਾਅਦ ਰਾਦਰ ਇਹ ਗਾਰੰਟੀ ਹੋਏਗਾ ਹੋਏਗੀ ਕਿ ਉਹ ਤਖਤ ਸਾਹਿਬਾਨ ਜਿਹੜੇ ਨੇ, ਜਦੋਂ ਵੀ ਤੁਹਾਡੀ ਕੋਈ ਡੀਲ ਬਣਦੀ ਹੈ, ਜੇ punjab ਦੇ ਵਿੱਚ ਕੋਈ ਵੀ ਇਤਿਹਾਸਕ ਮੰਦਰ ਨੇ ਜਾਂ ਇਤਿਹਾਸਕ ਕੋਈ ਸਪੌਟ ਨੇ, ਉਹਨਾਂ ਦੀ ਦੇਖਭਾਲ ਜਾਂ ਉਹਨਾਂ ਦਾ ਪ੍ਰਬੰਧ ਉਹਦੇ ਮੁਤਾਬਕ ਹੀ ਹੋਣਾ ਚਾਹੀਦਾ ਹੈ ਜਿਵੇਂ ਕਿ ਉਹਨਾਂ ਲੋਕਾਂ ਦੀਆਂ ਭਾਵਨਾਵਾਂ ਨੇ। ਇਸੇ ਤਰ੍ਹਾਂ ਤਖਤ ਸਾਹਿਬਾਨ ਜਿਹੜੇ ਨੇ ਉਹ ਪੰਥ ਦੇ ਨੇ, ਔਰ ਸਟਰੋਂਗ ਖਾਲਿਸਤਾਨੀ ਸਟੇਟ ਇਸ ਗੱਲ ਦੀ ਗਾਰੰਟੀ ਕਰੇਗੀ ਕਿ ਉਹਨਾਂ ਨੂੰ ਤੁਸੀਂ ਸੁਰੱਖਿਅਤ ਕਰ ਸਕੋ। ਦੂਸਰਾ ਪਾਰਟ ਉਹਨਾਂ ਨੇ ਕਿਹਾ ਕਿ ਵੀ ਜੇ ਟਵੰਟੀ ਟਵੰਟੀ ਰੈਫਰੈਂਡਮ ਹੀ ਸੋਲੂਸ਼ਨ ਹੈ ਤੇ ਫਿਰ ਇਸ ਦਾ ਪ੍ਰਚਾਰ ਕੀਤਾ ਜਾਣਾ ਚਾਹੀਦਾ।
ਜੀ।
ਦੇਖੋ, ਅਸੀਂ ਸਮਝਦੇ ਹਾਂ ਵੀ ਅਸੀਂ ਤਾਂ ਇਸ ਗੱਲ ਤੇ ਹੀ ਐਮਫਸਾਈਜ਼ ਕਰਦੇ ਹਾਂ ਕਿ khalistan ਦੀ ਕਾਇਮੀ ਤੋਂ ਬਿਨਾਂ ਸਿੱਖਾਂ ਦਾ ਕੋਈ ਮਸਲਾ ਹੱਲ ਨਹੀਂ ਹੋਣਾ। ਹੁਣ ਉਸ ਦੇ ਲਈ ਜਿਹੜੇ ਸਿੱਖਸ ਫਾਰ ਜਸਟਿਸ ਨੇ ਇਸ ਮੂਵ ਨੂੰ ਤੋਰਿਆ, ਬਾਕੀ ਜਥੇਬੰਦੀਆਂ ਨੇ ਵੀ ਇਸ ਦੀ ਹਮਾਇਤ ਕੀਤੀ ਹੋਈ ਹੈ ਕਿ ਤੁਸੀਂ ਇੱਕ ਡੈਡਲਾਈਨ ਦੇ ਕੇ ਘੱਟੋ ਘੱਟ ਇੱਕ ਅਵੇਅਰਨੈਸ ਕੈਂਪੇਨ ਕਰਦੇ ਹੋ ਕਿ ਭਾਈ ਅਸੀਂ ਅਗਲੇ ਚਾਰ ਸਾਲ ਤੱਕ, ਹੁਣ ਤਾਂ ਦੋ ਹਜ਼ਾਰ ਸੋਲਾਂ ਆ ਗਿਆ, ਅਸੀਂ ਖਾਲਿਸਤਾਨ ਬਣਾਉਣਾ ਔਰ ਉਹਦੇ ਲਈ ਅਸੀਂ ਇੰਟਰਨੈਸ਼ਨਲ ਇੱਕ ਲੌਬੀ ਕ੍ਰੀਏਟ ਕਰਾਂਗੇ, ਇੱਕ VOTING pattern ਕਰਾਂਗੇ।
ਜੀ
ਔਰ ਹੁਣ ਅਸੀਂ ਦੇਖਦੇ ਹਾਂ ਕਿ ਸੰਭਵ ਹੈ ਜੇ ਜਿਸ ਤਰੀਕੇ ਨਾਲ ਸਰਬੱਤ ਖਾਲਸਾ ਅਪ੍ਰੈਲ ਦੇ ਵਿੱਚ ਹੋਣਾ ਦੋ ਹਜ਼ਾਰ ਸੋਲਾਂ 'ਚ, ਔਰ ਆਲਰੇਡੀ ਜਿਹੜਾ ਦਸ ਨਵੰਬਰ ਨੂੰ ਸਰਬੱਤ ਖਾਲਸਾ ਹੋਇਆ, ਉਹਨਾਂ ਨੇ akal takhat ਦੀ ਸਰਵਉੱਚਤਾ ਔਰ ਉਸ ਦੇ ਵਿਧੀ ਵਿਧਾਨ ਦੀ ਗੱਲ ਕੀਤੀ ਹੈ ਔਰ ਇੱਕ ਇੰਪੋਰਟੈਂਟ ਰੈਜ਼ੋਲੂਸ਼ਨ ਜਿਹੜੀ ਹੈ ਵਰਲਡ ਸਿੱਖ ਪਾਰਲੀਮੈਂਟ ਦਾ ਜਿਹੜਾ ਹੈ ਉਹ ਸਾਹਮਣੇ।
ਜੀ।
ਸੋ ਇਹਨਾਂ ਹਾਲਾਤਾਂ 'ਚ ਅਸੀਂ ਇਹ ਆਸ ਕਰਦੇ ਹਾਂ ਕਿ ਜੇ ਵਰਲਡ ਸਿੱਖ ਪਾਰਲੀਮੈਂਟ ਦਾ ਕਨਸੈਪਟ ਇੰਪਲੀਮੈਂਟ ਹੁੰਦਾ ਹੈ ਅਗਲੇ ਸਰਬੱਤ ਖਾਲਸਾ ਤੱਕ, ਫਿਰ ਵਰਲਡ ਸਿੱਖ ਪਾਰਲੀਮੈਂਟ ਰਾਹੀਂ ਔਰ ਇਹ ਰੈਫਰੈਂਡਮ ਟਵੰਟੀ ਟਵੰਟੀ ਦਾ ਕੈਂਪੇਨ ਪਲੱਸ ਹੋਰ ਵੀ ਜਿਹੜੇ ਇਸ ਦੇ ਲਈ ਕੰਮ ਕਰ ਰਹੇ ਨੇ, ਫਿਰ ਇਹਨੂੰ ਹੋਰ ਵੀ ਚੰਗੇ ਢੰਗ ਦੇ ਨਾਲ ਸਟ੍ਰੈਟੇਜਾਈਜ਼ ਕੀਤਾ ਜਾ ਸਕਦਾ। ਸੋ ਵੀਰ ਪਰਮਿੰਦਰ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲਾ ਫੇਸਬੁੱਕ ਕਮੈਂਟ ਆਇਆ ਹੈ, ਸਾਡੀ ਆਪਣਾ ਪੱਖ ਆਮ ਲੋਕਾਂ ਤੱਕ ਨਾ ਪਹੁੰਚਾ ਸਕਣ ਸੰਬੰਧੀ ਵੀਡੀਓ ਤੇ ਵੀਰ ਅਸਦ ਜਾਵਲ ਜੀ ਦਾ। ਇਹ ਲਿਖਦੇ ਹਨ, ਬੜਾ ਸਹੀ ਜਵਾਬ ਦਿੱਤਾ ਹੈ ਡਾਕਟਰ ਸਾਹਿਬ। ਤੁਸੀਂ ਆਪਣਾ ਪ੍ਰੋਡਕਟ ਕਿਵੇਂ ਵੇਚਦੇ ਹੋ, ਇਹ ਸਾਰੀ ਗੱਲ ਉਸ ਉੱਪਰ ਨਿਰਭਰ ਕਰਦੀ ਹੈ। ਮੁਰਗੀ ਇੱਕ ਦਿਨ 'ਚ ਇੱਕ ਅੰਡਾ ਦਿੰਦੀ ਹੈ ਅਤੇ ਕੱਛੂ ਕੰਮਾ ਕਈ ਅੰਡੇ ਦਿੰਦਾ, ਪਰ ਮੁਰਗੀ ਦੇ ਅੰਡੇ ਵਧੇਰੇ ਪਾਪੂਲਰ ਹਨ ਕਿਉਂਕਿ ਉਹ ਅੰਡੇ ਦੇਣ ਤੋਂ ਬਾਅਦ ਚੀਕਾਂ ਮਾਰ-ਮਾਰ ਕੇ ਲੋਕਾਂ ਨੂੰ ਦੱਸਦੀ ਹੈ ਕਿ ਉਸ ਨੇ ਅੰਡਾ ਦਿੱਤਾ ਹੈ। ਜੀ ਡਾਕਟਰ ਸਾਹਿਬ।
ਦੇਖੋ, ਅਸਦ ਜਾਵੇਦ ਜੀ ਦਾ ਸ਼ੁਕਰੀਆ, ਕਿਉਂਕਿ ਇੱਕ ਲਿਖਤ ਸੀ ਜਿਨ੍ਹਾਂ ਨੇ ਸਾਨੂੰ ਪੁੱਛਿਆ ਸੀ ਕਿ ਵੀ ਅਸੀਂ ਕਿਵੇਂ ਆਪਣੀ ਗੱਲ ਦੁਨੀਆ ਤੱਕ ਪਹੁੰਚਾਈਏ, ਔਰ ਉਸੇ 'ਚ ਹੀ ਉਹਨਾਂ ਨੇ ਕਿਹਾ ਸੀ ਕਿ ਭਾਈ ਦੁਸ਼ਮਣ ਦਾ ਤਾਂ ਗੋਹਾ ਵੀ ਵਿਕਦਾ ਤੇ ਸਾਡਾ ਸੋਨਾ ਵੀ ਨਹੀਂ ਵਿਕਦਾ।
ਜੀ
ਔਰ ਉਸ ਦੇ ਜਵਾਬ ਦੇ ਵਿੱਚ ਮੈਂ ਕਿਹਾ ਸੀ ਕਿ ਭਾਈ ਕੋਈ ਜਿਹੜਾ ਸੋਨਾ ਹੈ ਉਹਨੂੰ ਬਾਹਰ ਨਿਕਲ ਕੇ ਦੱਸਣਾ ਪੈਂਦਾ, ਬੇਸ਼ੱਕ ਉਹਦੀ ਚਮਕ ਵੀ ਹੁੰਦੀ ਹੈ, ਪਰ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ, ਪਿੱਤਲ ਵੀ ਚਮਕਦਾ।
ਜੀ।
ਔਰ ਇਸੇ ਤਰ੍ਹਾਂ ਜੇ ਗੋਹੇ ਵਾਲਾ ਬਾਰ-ਬਾਰ ਗੋਹੇ ਦੇ ਉੱਤੇ ਸੰਧੂਰ ਸੁੱਟ ਕੇ ਉਹਨੂੰ ਕਹੀ ਜਾਏ ਕਿ ਇਹ ਦੇਵਤੇ ਦਾ ਪ੍ਰਸ਼ਾਦ ਹੈ, ਤੇ ਫਿਰ ਜਿੰਨੀ ਵਾਰੀ ਕਹੀ ਜਾਂਦੇ ਨੇ ਕਿਸੇ ਨੂੰ ਕੋਈ ਕੁਝ ਨਹੀਂ ਹੁੰਦਾ, ਕਹਿੰਦਾ ਚਲੋ ਬਾਕੀ ਕੰਮ ਨਹੀਂ ਹੋਇਆ, ਦੇਵਤੇ ਦਾ ਇਹ ਪ੍ਰਸ਼ਾਦ ਵੀ ਲੈ ਲਓ, ਤੇ ਗੋਹਾ ਵਿਕ ਗਿਆ। ਸੋ ਉਹਦੇ 'ਚ ਹੀ ਰਾਦਰ ਪ੍ਰੋਗਰਾਮ ਸ਼ੁਰੂ ਹੋਣ ਤੋਂ ਪਹਿਲਾਂ ਜਦੋਂ ਤੁਸੀਂ ਪੁੱਛ ਰਹੇ ਸੀ ਕਿ ਵੀ ਟਰਟਲ ਕਿਹਨੂੰ ਕਹਿੰਦੇ ਨੇ, ਤੇ ਮੈਂ ਔਰ ਜਿਹੜੀ ਅਸਦ ਜਾਵੇਦ ਜੀ ਨੇ ਲਾਈਨ ਦਿੱਤੀ, ਉਹਨਾਂ ਨੇ ਇਹ ਕਿਹਾ ਕਿ ਵੀ ਮੁਰਗੀ ਜਦੋਂ ਆਂਡਾ ਦਿੰਦੀ, ਔਰ ਉਹਨਾਂ ਨੇ ਲਾਹੌਰੀ ਸਟਾਈਲ ਦੇ ਵਿੱਚ ਹੀ ਉਦਾਹਰਣ ਦਿੱਤੀ ਹੈ, ਤੇ ਤੁਸੀਂ ਟਰਟਲ ਦਾ ਪੁੱਛ ਰਹੇ ਸੀ ਕਿ ਵੀ ਕੀ ਹੈ, ਮੈਂ ਕਿਹਾ ਜੀ ਕੱਛੂ ਕੰਮਾ ਹੈ।
ਜੀ ਜੀ ਜੀ।
ਤੇ ਫਿਰ ਜਦੋਂ ਉਹਨਾਂ ਨੇ ਕੁਕੜੀ ਦੀ ਆਵਾਜ਼ ਦੀ ਗੱਲ ਕੀਤੀ ਤੇ ਫਿਰ ਇਹੀ ਸੀ ਵੀ ਕੁਕੜੀ ਤਾਂ ਕੁਕੜੀ ਤਾਂ ਨਾਲੇ ਕੁੱਟ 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 ਕਰਦੀ ਹੈ, ਔਰ ਜਿਹੜਾ ਟਰਟਲ ਹੈ ਜਾਂ ਕੱਛੂ ਕੰਮਾ ਹੈ ਉਹ ਭਾਵੇਂ ਆਂਡਿਆਂ ਦਾ ਢੇਰ ਲਾ ਦਿੰਦਾ ਹੈ, ਉਹਨਾਂ ਨੇ ਕਿਹਾ ਜੀ ਜਿਹੜਾ ਕੁਕੜੀ ਦੇ ਆਂਡੇ ਨੇ ਉਹ ਮਹਿੰਗੇ ਵਿਕਦੇ ਨੇ।
ਕਿੱਦਾਂ ਆਵਾਜ਼ ਕੱਢਦੀ ਹੈ। ਜੀ। ਜ਼ਿਆਦਾ ਜੀ।
ਹਾਲਾਂ ਕੋਈ ਲੌਜਿਕ ਵੀ ਹੈ ਇਸ ਗੱਲ 'ਚ, ਪਰ ਇਹ ਜ਼ਰੂਰੀ ਨਹੀਂ ਹੈ ਕਿਉਂਕਿ ਉਹਦੀ ਫੂਡ ਵੈਲਿਊ, ਹਾਲਾਂ ਸ਼ਾਇਦ ਬਹੁਤ ਸਾਰੀ ਆਂਡਿਆਂ ਦੀ ਫੂਡ ਵੈਲਿਊ ਇੱਕੋ ਜਿਹੀ ਹੁੰਦੀ ਹੋਏ, ਪਰ ਮੈਨੂੰ ਇਹ ਹੈ ਕਿ ਕੁਝ ਕੁਕੜੀ 'ਚ ਜ਼ਰੂਰ ਹੈ, ਇਕੱਲਾ ਕੁੜ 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 ਕਰਕੇ ਨਹੀਂ ਹੈ।
ਉਹਦਾ ਜਿਹੜੇ ਈਵਨ ਬਤਖ ਦੇ ਆਂਡੇ ਹੁੰਦੇ ਨੇ ਉਹ ਤੋਂ ਵੱਡੇ ਹੁੰਦੇ ਨੇ ਸਾਈਜ਼ ਦੇ ਵਿੱਚ, ਲੇਕਿਨ ਲੋਕ ਜਦੋਂ ਖਰੀਦਦੇ ਨੇ ਉਹ ਫਿਰ ਵੀ ਬਤਖ ਦੇ ਆਂਡੇ ਕਈ ਵਾਰੀ ਸਸਤੇ ਵਿਕਦੇ ਆ ਕੁਕੜੀ ਨਾਲੋਂ।
ਜੀ।
ਪਰ ਅਸੀਂ ਚਲੋ ਆਪਣੀ ਦਲੀਲ ਦੀ ਖਾਤਰ ਇਸ ਗੱਲ ਨੂੰ ਲਈਏ ਅਸਦ ਜਾਵੇਦ ਜੀ ਦਾ ਕਿ ਵੀ ਉਹ ਤਾਂ ਕਹਿੰਦੇ ਨੇ ਵੀ ਕੁੱਕੜੀ ਆਂਡਾ ਇੱਕ ਦਿੰਦੀ ਆ ਤਾਂ ਕਿੰਨਾ ਰੌਲਾ ਪਾਉਂਦੀ, ਕਿੰਨੀ ਦੇਰ ਕੁੜਕੁੜ ਕਰਦੀ ਰਹਿੰਦੀ ਕਿ ਜੀ ਅਸੀਂ ਦਿੱਤਾ। ਹਾਲਾਂਕਿ ਜੇ ਮੈਂ ਇਸ ਗੱਲ ਨੂੰ ਹੀ ਅੱਗੇ ਤੋਰਨਾ ਹੋਏ ਤੇ ਫਿਰ ਉਹ ਪੰਜਾਬੀ ਦੀ ਇੱਕ ਐਕਸਪ੍ਰੈਸ਼ਨ ਇਹਦੇ ਨਾਲ ਹੀ ਜੁੜੀ ਹੋਈ ਹੈ ਕਿ ਆਂਡਾ ਕਿਤੇ ਤੇ ਕੁੜਕੁੜ ਕਿਤੇ, ਹੈ।
ਜੀ। ਕੁੜ ਕਿਤੇ।
ਉਹ ਪਤਾ ਨਹੀਂ ਇਹ ਹੁੰਦਾ ਹੋਣਾ ਕਿ ਵੀ ਆਂਡਾ ਦੇ ਕੇ ਕੁੱਕੜੀ ਉੱਠ ਜਾਂਦੀ ਹੋਣੀ ਹੈ, ਫਿਰ ਜਾ ਕੇ ਕੁੜਕੁੜ ਕਿਤੇ ਹੋਰ ਕਰਦੀ ਹੋਣੀ ਹੈ, ਤੇ ਦੂਜੇ ਜਿਹੜੇ ਇਹਨੂੰ ਦੇਖਦੇ ਹੋਣੇ ਨੇ ਵੀ ਸ਼ਾਇਦ ਇੱਥੇ ਵੀ ਦਿੱਤਾ ਪਰ ਆਂਡਾ ਕਿਤੇ ਹੋਰ ਦੇ ਆਈ ਹੁੰਦੀ ਹੈ।
ਜੀ ਜੀ।
ਲੇਕਿਨ ਜਿਹੜਾ ਉਹਨਾਂ ਦਾ ਜਸਟ ਹੈ ਗੱਲ ਦੇ ਕਹਿਣ ਦਾ ਕਿ ਵੀ ਅਲਟੀਮੇਟਲੀ, ਔਰ ਇਹ ਗੱਲ ਅਕਸਰ ਮੈਂ ਹੋਰ ਕੰਟੈਕਸਟ ਦੇ ਵਿੱਚ ਵੀ ਕਹਿੰਦਾ, ਬਹੁਤ ਵਾਰ ਅਸੀਂ ਇਹ ਮੰਨ ਲੈਂਦੇ ਹਾਂ ਕਿ ਜੀ ਸੱਚ ਦੀ ਅਲਟੀਮੇਟਲੀ ਜਿੱਤ ਹੁੰਦੀ ਹੈ, ਕਹਿੰਦੇ ਹਾਂ ਅਸੀਂ, ਔਰ ਬਹੁਤ ਵਾਰੀ ਅਸੀਂ ਉਹਨੂੰ ਮੈਂ ਵੀ ਕੋਟ ਕਰਦਾ, ਕੂੜ ਨਖੁੱਟੈ ਨਾਨਕਾ ਓੜਕ ਸੱਚ ਰਹੀ।
ਜੀ।
ਅਸੀਂ ਕਹਿੰਦੇ ਸੱਚ ਨੇ ਜਿੱਤਣਾ ਹੀ ਜਿੱਤਣਾ। ਪਰ ਇਹਦੇ 'ਚ ਇੱਕ ਗੱਲ ਦਾ ਧਿਆਨ ਰਹੇ, ਔਰ ਹੋ ਸਕਦਾ ਮੈਂ ਗਲਤ ਹੋਵਾਂ, ਪਰ ਜਿੰਨੀ ਕੁ ਗੱਲ ਮੈਨੂੰ ਸਮਝ ਆਈ ਹੈ ਕਿ ਦੁਨੀਆ ਦੇ ਵਿੱਚ ਜੇ ਜੇ ਛੇ ਸੱਤ ਹਜ਼ਾਰ ਸਾਲ ਦਾ ਮਨੁੱਖੀ ਇਤਿਹਾਸ ਦੇਖੀਏ ਤੇ ਫੇਰ ਕੂੜ ਵਿਕਦਾ, ਝੂਠ ਵਿਕਦਾ। ਜੇ ਕੂੜ ਜਾਂ ਝੂਠ ਵਾਲਾ ਜਿਹੜਾ ਹੈ ਉਹ ਇਵੇਂ ਉਹਨੂੰ ਵੇਚਦਾ ਹੈ ਕਿ ਜਿਵੇਂ ਸੱਚ ਹੈ ਤੇ ਬਹੁਤ ਸਾਰੇ ਖਰੀਦਦੇ ਨੇ। ਤੇ ਹੁਣ ਜੇ ਸੱਚ ਵਾਲਾ ਇਹ ਕਹੇ ਘਰ ਬੈਠਾ ਜੀ ਮੈਂ ਤਾਂ ਸੱਚਾ, ਇਸ ਲਈ ਮੈਂ ਜਿੱਤਣਾ, ਇਵੇਂ ਨਹੀਂ ਹੁੰਦਾ।
ਜੀ।
ਇਹ ਜਿਹੜਾ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਅਲਟੀਮੇਟ ਰੱਬ ਦੀ ਦਰਗਾਹ ਦੀ ਗੱਲ ਹੈ ਕਿ ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੈ ਜਜਮਾਲਿਆ, ਥਾਏ ਨਾ ਪਾਇਨ ਕੂੜਿਆਰ, ਮੂੰਹ ਕਾਲੇ ਦੋਜ਼ਖ ਚਾਲਿਆ, ਤੇਰੇ ਨਾਏ ਰਤੇ ਸੇ ਜਿਣ ਗਏ, ਹਾਰ ਗਏ ਸੇ ਠੱਗਣ ਵਾਲਿਆ, ਬਹਿ ਨਾਵੈਂ ਧਰਮ ਬਹਾਲਿਆ।
ਜੀ।
ਹੁਣ ਇਹ ਗੱਲ ਉਸ ਅਲਟੀਮੇਟ ਜੱਜਮੈਂਟ ਦੀ ਹੈ ਕਿ ਜਿੱਥੇ, ਔਰ ਹਾਲਾਂਕਿ ਠੀਕ ਹੈ, ਅੱਜ ਹੀ ਸਾਡੇ ਆਫਿਸ 'ਚ ਇੱਕ ਗੋਰੇ ਸੱਜਣ ਅੰਗਰੇਜ਼ ਉੱਥੋਂ ਪੈਂਸਿਲਵੇਨੀਆ ਤੋਂ ਮਿਲਣ ਆਇਆ ਹੋਏ ਸੀ, ਇੱਕ ਹੋਰ ਸਾਡੇ T V eighty-four ਦੇ ਐਡਮਾਇਰਰ ਨੇ ਉਹਨਾਂ ਦੇ ਨਾਲ। ਤੇ ਜਿਵੇਂ ਜਦੋਂ ਅਮਰੀਕਨ ਔਰ ਜਿਨ੍ਹਾਂ ਦਾ ਇੰਟਰਸਟ ਰਿਲੀਜਨ 'ਚ ਹੁੰਦਾ ਹੈ, ਫਿਲਾਸਫੀ 'ਚ ਹੁੰਦਾ ਹੈ, ਉਹ ਅਕਸਰ ਇਹ ਸਵਾਲ ਪੁੱਛਦੇ ਨੇ ਵੀ ਸਿੱਖਾਂ ਦੀ, ਸਿੱਖ ਧਰਮ ਦੀ ਪੋਜੀਸ਼ਨ ਆਫਟਰ ਲਾਈਫ ਬਾਰੇ ਕੀ ਹੈ, ਰੀਇਨਕਾਰਨੇਸ਼ਨ ਬਾਰੇ ਕੀ ਹੈ, ਕਿਉਂਕਿ ਬਹੁਤ ਸਾਰੇ ਜਿਹੜੇ ਸਾਡੇ ਵੀ ਸੁਪਰਫੀਸ਼ੀਅਲ ਕਿਸਮ ਦੇ ਸਕਾਲਰ ਨੇ ਉਹ ਆਲਮੋਸਟ ਹਿੰਦੂ ਪੋਜੀਸ਼ਨ ਨੂੰ ਹੀ ਬਿਆਨ ਕਰਦੇ ਨੇ ਜੀ, ਜਾਂ we believe in after life, ਜਾਂ we believe in heaven and hell, ਔਰ we believe in after reincarnation.
ਜੀ।
ਸੋ ਇਸ ਹਾਲਾਂ ਜਦੋਂ ਤੁਸੀਂ ਗੁਰਬਾਣੀ ਦੀਆਂ ਤੁਕਾਂ ਨੂੰ ਬਹੁਤ ਸਧਾਰਨ ਢੰਗ ਦੇ ਨਾਲ ਬਿਆਨ ਕਰਨਾ ਚਾਹੋਗੇ ਤੇ ਜੋ ਮੈਂ ਪਹਿਲਾਂ ਕਿਹਾ ਇਹ ਠੀਕ ਲੱਗੇਗਾ, ਲੇਕਿਨ ਗੁਰੂ ਸਾਹਿਬ ਦਾ ਜਾਂ ਗੁਰਮਤਿ ਦਾ ਕਨਸੈਪਟ ਜਿਹੜਾ ਜਿਹਦੇ 'ਚ ਕੋਈ ਇਹ ਇਕਰਾਰਨਾਮਾ ਨਹੀਂ ਹੈ ਕਿ ਭਾਈ ਤੁਸੀਂ ਜੇ ਚੰਗਾ ਕਰਦੇ ਹੋ ਤੇ ਤੁਹਾਡੇ ਨਾਲ ਫਿਰ ਤੁਹਾਨੂੰ ਸਵਰਗਾਂ 'ਚ ਇਹ ਮਿਲੇਗਾ ਤੇ ਨਾ ਹੋਇਆ ਤੇ ਤੁਸੀਂ ਨਰਕਾਂ 'ਚ ਜਾਓਗੇ ਜਾਂ ਕੋਈ ਹੋਰ। ਜਦੋਂ ਈਵਨ ਰੀਇਨਕਾਰਨੇਸ਼ਨ ਦੀ ਵੀ ਗੱਲ ਹੁੰਦੀ ਹੈ, ਫਿਰ ਰੀਇਨਕਾਰਨੇਸ਼ਨ ਕੋਈ ਹੁਣ ਜਿਹੜੇ ਪੁਨਰ ਜੀਵਨ 'ਚ ਵਿਸ਼ਵਾਸ ਰੱਖਣ ਵਾਲੇ ਲੋਕ ਨੇ, ਉਹ ਇਹ ਤਾਂ ਨਹੀਂ ਕਹਿੰਦੇ ਕਿ ਅਗਲੇ ਜਨਮ 'ਚ ਤੁਸੀਂ ਪਿੱਪਲ ਦਾ ਦਰਖਤ ਬਣ ਜਾਓਗੇ ਜਾਂ ਅਗਲੇ ਜਨਮ 'ਚ ਜਿਹੜਾ ਤੁਸੀਂ ਬੋਹੜ ਦਾ ਦਰਖਤ ਬਣੋਗੇ।
ਜੀ
ਤੇ ਲੇਕਿਨ ਜਦੋਂ ਗੁਰੂ ਸਾਹਿਬ ਨੇ ਆਪਣੇ ਮਨੁੱਖੀ ਜੀਵਨ ਦੀ ਗੱਲ ਕੀਤੀ ਤੇ ਫਿਰ ਇਹ ਸੀ ਕਿ ਕੇਤੇ ਰੁੱਖ ਬਿਰਖ ਹਮ ਚੀਨੇ, ਕਿ ਕਿੰਨੀ ਦੇਰ ਅਸੀਂ ਰੁੱਖ ਰਹੇ ਬਿਰਖ ਰਹੇ। ਹੁਣ ਇਹ ਐਵੋਲੂਸ਼ਨ ਹੈ, ਜੇ ਤੁਸੀਂ ਨੇਚਰ ਦੇ ਐਵੋਲੂਸ਼ਨ ਦੀ ਗੱਲ ਕਰਦੇ ਹੋ। ਲੇਕਿਨ ਇੱਕ ਗੱਲ ਬਾਰੇ ਕੋਈ ਕਿਸੇ ਨੂੰ ਦੋ ਰਾਵਾਂ ਨਹੀਂ ਰਹਿੰਦੀਆਂ ਜਾਂ ਕੋਈ ਸ਼ੱਕ ਨਹੀਂ ਹੈ ਕਿ ਸਿੱਖੀ ਦੇ ਵਿੱਚ ਜਿਹੜਾ ਐਮਫੈਸਿਸ ਹੈ ਉਹ ਕਰੰਟ ਲਾਈਫ ਦੇ ਉੱਤੇ ਹੈ ਕਿ ਅਸੀਂ ਆਪਣਾ ਜੀਵਨ ਕਿਵੇਂ ਜਿਉਣਾ, ਬਾਕੀ ਨਿਰੰਕਾਰ ਦੇ ਹੱਥ ਹੈ। ਔਰ ਸਾਡੇ ਲਈ ਨਾ ਅੱਗੇ ਦੀ ਕੋਈ ਕੋਈ ਖੌਫ ਹੈ ਮੌਤ ਦਾ, ਨਾ ਅੱਗੇ ਦੀ ਕੋਈ ਚਾਹਨ ਹੈ ਕਿ ਕੋਈ ਜਿਹੜਾ ਹੈ ਉੱਥੇ ਖਾਸ ਸਾਡੇ ਨਾਲ ਸਲੂਕ ਹੋਏਗਾ।
ਜੀ
ਅਸੀਂ ਤਾਂ ਇਹ ਮੰਨ ਕੇ ਤੁਰਦੇ ਹਾਂ ਕਿ ਅਸੀਂ ਸੱਚ ਦੇ ਰਸਤੇ ਤੇ ਤੁਰਨਾ, ਸੱਚੇ ਰਹਿਣਾ, ਤੇ ਉੱਥੇ ਸੱਚੋ ਹੀ ਸੱਚ ਨਿਬੜੈ ਚੁਣ ਵੱਖ ਕੱਢੇ। ਜਿਹੜਾ ਝੂਠ ਹੈ ਉਹ ਪਾਸੇ ਹੁੰਦਾ ਹੈ ਤੇ ਨਿਰੰਕਾਰ ਦੀ ਦਰਗਾਹ ਦੇ ਵਿੱਚ ਸੱਚ ਜਿਹੜਾ ਉਹੀ ਪ੍ਰਵਾਨ ਚੜ੍ਹਦਾ। ਉਹ ਦਰਗਾਹ ਤੁਹਾਡੀ ਡੇ ਟੂ ਡੇ ਲਾਈਫ ਦੇ ਵਿੱਚ ਵੀ ਤੁਹਾਡਾ ਆਪਣਾ ਆਇਨਾ ਹੈ। ਜਦੋਂ ਤੁਸੀਂ ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੇ ਸੋ ਪਾਏ, ਤੇ ਤੁਸੀਂ ਆਪਣੀ ਕਚਹਿਰੀ 'ਚ ਰੋਜ਼ ਖਲੋਂਦੇ ਹੋ, ਆਪਣੀ ਆਰਸੀ ਆਪਣੇ ਮੁਖਾਰ ਬਿੰਦ ਤੋਂ ਜਿਹੜਾ ਤੁਹਾਡੇ ਮਨ ਦੀਆਂ ਅੱਖਾਂ ਨੇ ਉਹਦੇ ਨਾਲ ਤੁਸੀਂ ਆਪਣੇ ਜ਼ਿਹਨ ਨੂੰ ਦੇਖਦੇ ਹੋ, ਤੁਹਾਨੂੰ ਪਤਾ ਹੈ ਤੁਸੀਂ ਕਿੱਥੇ ਗੁਨਾਹਗਾਰ ਹੋ, ਕਿੱਥੇ ਤੁਸੀਂ ਸਚਿਆਰੇ ਹੋ। ਪਰ ਜਿਹੜੀ ਗੱਲ ਅਗੇਨ ਅਸਦ ਜਾਵੇਦ ਜੀ ਨੇ ਕੀਤੀ ਹੈ, ਜੇ ਦੁਨੀਆ 'ਚ ਤੁਸੀਂ ਆਪਣਾ ਵਿਊ ਪੁਆਇੰਟ ਨਹੀਂ ਦੇ ਸਕਦੇ, ਦੁਨੀਆ ਦੇ ਵਿੱਚ ਤੁਸੀਂ ਕੂਕ ਕੂਕ ਕੇ ਪੁਕਾਰ, ਮੈਂ ਇਹ ਤਾਂ ਨਹੀਂ ਕਹਿੰਦਾ ਵੀ ਤੁਸੀਂ ਪ੍ਰੋਪੇਗੈਂਡਾ ਕਰੋ, ਝੂਠ ਬੋਲੋ, ਲੇਕਿਨ ਸੱਚਾ ਬੰਦਾ ਇਹ ਮੰਨ ਕੇ ਘਰ ਬੈਠਾ ਰਹੇ ਜੀ ਮੈਂ ਤਾਂ ਸੱਚਾ ਤੇ ਸੱਚ ਅਲਟੀਮੇਟਲੀ ਇਵੇਂ ਨਹੀਂ ਹੁੰਦਾ।
ਜੀ
ਫਿਰ ਝੂਠ ਵਿਕੇਗਾ, ਝੂਠ ਜਿਹੜਾ ਉਹ ਸੱਚ ਦੇ ਜਿਹੜਾ ਉਹ ਕੱਪੜੇ ਪਾ ਕੇ, ਕਿਉਂਕਿ ਝੂਠ ਹੁੰਦਾ ਹੀ ਕੂੜ ਮਿੱਠਾ ਕੂੜ ਮਾਖਿਓ ਕੂੜ ਡੋਬੈ ਪੂਰ। ਬੇਸ਼ੱਕ ਪੂਰ ਡੁੱਬਦਾ, ਪਰ ਇੱਕ ਵਾਰੀ ਤਾਂ ਕੂੜ ਜਿਹੜਾ ਉਹ ਇੰਨਾ, ਇਸ ਤੋਂ ਹੀ ਕਹਿੰਦੇ ਨੇ ਜੀ ਸੱਚ ਕੌੜਾ ਹੁੰਦਾ। ਹੁਣ ਕੌੜਾ ਇਸ ਲਈ ਹੈ ਕਿ ਜਿਹਨੇ ਵੀ ਸੱਚੀ ਗੱਲ ਕਹਿਣੀ ਹੈ ਉਹ ਦੂਸਰੇ ਨੂੰ ਚੁੱਭਣੀ ਹੈ, ਤੇ ਕੂੜ ਵਾਲੇ ਨੇ ਖੁਸ਼ਾਮਦ ਕਰਨੀ ਹੈ, ਇਸ ਕਿਸਮ ਦੀ ਗੱਲ ਕਰਨੀ ਹੈ। ਸੋ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਸਦ ਜਾਵੇਦ ਜੀ ਦਾ ਕਿ ਉਹਨਾਂ ਨੇ ਹੁਣ ਸਾਨੂੰ ਕੁਕੜੀ ਦੀ ਕੁੜਕੁੜ ਵੀ ਕਰਨ ਦੀ ਜਾਂਚ ਦੱਸ ਦਿੱਤੀ ਤੇ ਕੱਛੂ ਕੰਮਾ ਤਾਂ ਨਹੀਂ, ਮੈਨੂੰ ਉਹ ਤਾਂ ਬੋਲਦਾ ਹੀ ਨਹੀਂ ਹੋਣਾ, ਤਾਂ ਹੀ ਉਹਨਾਂ ਨੇ ਕਿਹਾ ਕਿ ਉਹਨੇ ਢੇਰ ਲਾਇਆ ਅੰਡਿਆਂ ਦਾ।
ਤੇਲ ਲਾਇਆ ਤੇ ਬੋਲਦਾ ਨਹੀਂ ਹੈਗਾ ਜੀ।
ਸੋ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਡਾਕਟਰ, ਇਸ ਤਰ੍ਹਾਂ ਨਾਲ ਲੈਂਦੇ ਹਾਂ ਬ੍ਰੇਕ। ਵਿਊਅਰਸ, ਵਿਚਾਰਾਂ ਦਾ ਸਿਲਸਿਲਾ ਇਸ ਤਰ੍ਹਾਂ ਚੱਲਦਾ ਰਹੇਗਾ। ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।